ਹਾਂਜੀ, ਕੀ ਹਾਲ ਚਾਲ ਆ ਦੋਸਤੋ? ਆਪਣਾ ਚੈਨਲ ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਵੀਰੇ, ਆਪਾਂ ਅੱਜ ਛੋਟੀ ਜਿਹੀ ਜਾਣਕਾਰੀ ਦੇਣੀ ਆ, ਵੀਡੀਓ 'ਚ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਪੋਲਟਰੀ ਫਾਰਮ ਦੇ ਵਿੱਚ ਤੁਹਾਨੂੰ ਪਤਾ ਬਹੁਤ ਕੁਛ ਆ, ਬਹੁਤ ਕੁਛ ਸਿੱਖਣ ਨੂੰ ਮਿਲਦਾ ਤੇ ਬਹੁਤ ਕੁਝ ਸਿੱਖਦੇ ਵੀ ਆ ਆਪਾਂ। ਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਕਾਮਯਾਬ ਹੋ ਗਏ, ਹੈ ਨਾ? ਕੁਛ ਨਾ ਕੁਛ ਨਵਾਂ ਸਿੱਖਣ ਨੂੰ ਮਿਲਦਾ ਹਰ ਰੋਜ਼, ਠੀਕ ਹੈ ਨਾ ਜੀ? ਤੇ ਚਲੋ ਮੇਨ ਆਪਾਂ ਗੱਲ ਕਰਦੇ ਹਾਂ ਪੋਲਟਰੀ ਫਾਰਮ ਦੇ ਵਿੱਚ ਲਾਈਟ ਸਿਸਟਮ। ਪੋਲਟਰੀ ਫਾਰਮ ਦੇ ਵਿੱਚ ਜਿਹੜਾ ਲਾਈਟ ਸਿਸਟਮ ਹੁੰਦਾ, ਇਹ ਉਮਰ ਦੇ ਹਿਸਾਬ ਨਾਲ ਹੁੰਦਾ, ਇਹ ਵੀ ਅਲੱਗ-ਅਲੱਗ ਉਮਰ ਦੇ ਹਿਸਾਬ ਨਾਲ। ਤੇ ਬੱਚੇ ਨੂੰ ਉਮਰ ਦੇ ਹਿਸਾਬ ਨਾਲ ਹੀ ਤੁਹਾਨੂੰ ਪਤਾ ਲਾਈਟ ਸਿਸਟਮ ਚੱਲਦਾ ਗਾ। ਤੇ ਫਰਜ਼ ਕਰ ਲਓ ਜਿਵੇਂ ਹੁਣ ਬੱਚਾ ਆਪਣੇ ਕੋਲੇ ਫਾਰਮ 'ਤੇ ਆਉਂਦਾ ਗਾ, ਇੱਕ ਦਿਨ ਦਾ ਬੱਚਾ ਫਾਰਮ 'ਤੇ ਆਉਂਦਾ ਜਦੋਂ, ਉਸ ਦਾ ਲਾਈਟ ਦਾ ਜਿਹੜਾ ਅਲੱਗ ਹੁੰਦਾ ਗਾ ਸਿਸਟਮ, ਉਹ ਅਲੱਗ ਹੁੰਦਾ ਗਾ। ਤੇ ਜਦੋਂ ਇੱਕ ਮਹੀਨੇ ਤੋਂ ਬਾਅਦ ਹੋ ਜਾਂਦਾ, ਉਦੋਂ ਅਲੱਗ ਹੁੰਦਾ। ਜਦੋਂ ਆਂਡੇ ਵਾਲੀ ਮੁਰਗੀ ਹੋ ਜਾਂਦੀ ਆ, ਆਂਡੇ 'ਤੇ ਵਗ ਜਾਂਦੀ ਆ ਮੁਰਗੀ, ਉਦੋਂ ਉਹਦਾ ਲਾਈਟ ਸਿਸਟਮ ਅਲੱਗ ਹੁੰਦਾ ਗਾ, ਹੈ ਨਾ ਵੀਰੇ? ਇਹ ਤੁਹਾਨੂੰ ਨੌਲੇਜ ਹੋਣੀ ਬਹੁਤ ਜ਼ਰੂਰੀ ਆ। ਜੇਕਰ ਤੁਹਾਨੂੰ ਇਹ ਨੌਲੇਜ ਹੈਗੀ ਆ ਤਾਂ ਤੁਸੀਂ ਆਂਡਾ ਪ੍ਰਾਪਤ ਕਰ ਸਕਦੇ ਹੋ ਮੁਰਗੀ ਤੋਂ। ਤੇ ਜੇ ਲਾਈਟ ਦੇ ਵਿੱਚ ਪ੍ਰੋਬਲਮ ਆ ਗਈ, ਫਿਰ ਵੀ ਤੁਸੀਂ ਮੁਰਗੀ ਤੋਂ ਆਂਡਾ ਨਹੀਂ ਛੇਤੀ ਪ੍ਰਾਪਤ ਕਰ ਸਕਦੇ, ਆਂਡੇ ਦਾ ਸਾਈਜ਼ ਨਹੀਂ ਪ੍ਰੋਪਰ ਪ੍ਰਾਪਤ ਕਰ ਸਕਦੇ ਮੁਰਗੀ ਤੋਂ। ਕਹਿਣ ਦਾ ਭਾਵ ਕਿ ਕਾਫੀ ਪਰੇਸ਼ਾਨੀਆਂ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਜੇ ਤੁਸੀਂ ਲਾਈਟ ਸਿਸਟਮ ਨੂੰ ਆਪਦੇ ਨੂੰ ਸੈੱਟ ਨਹੀਂ ਕਰਦੇ। ਠੀਕ ਹੈ, ਵੀਡੀਓ ਨੂੰ ਪੂਰਾ ਦੇਖਿਓ, ਸਕਿੱਪ ਨਾ ਕਰਿਓ ਤੇ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਆਪਾਂ ਵੀਡੀਓ ਇੱਦਾਂ ਦੀਆਂ ਪਾਉਂਦੇ ਰਹਿੰਦੇ ਹਾਂ। ਤੇ ਆਜੋ ਹੁਣ ਗੱਲ ਕਰਦੇ ਹਾਂ ਫਿਰ, ਜਦੋਂ ਫਾਰਮ 'ਤੇ ਇੱਕ ਦਿਨ ਦਾ ਬੱਚਾ ਆ ਗਿਆ ਆਪਣੇ ਕੋਲੇ, ਉਹਨੂੰ ਇੱਕ ਦਿਨ ਤੋਂ ਲੈ ਕੇ 30 ਦਿਨ ਤੱਕ ਤਾਂ ਆਪਾਂ ਜਿਹੜੀ ਬਰੂਡਿੰਗ ਸਿਸਟਮ ਕਰਨਾ, ਉਹ ਤਾਂ ਆਪਾਂ ਵੀਡੀਓ ਪਹਿਲਾਂ ਬਣਾਈ ਵੀ, ਉਹ ਤਾਂ ਅਲੱਗ ਕਰਨਾ ਹੀ ਕਰਨਾ। ਜਿਹੜਾ ਲਾਈਟ ਵੀ 24 ਘੰਟੇ ਲਾਈਟ ਹੋਣੀ ਜ਼ਰੂਰੀ ਆ ਉਹਦੇ ਕੋਲੇ, ਬੱਚੇ ਕੋਲੇ। ਕਹਿਣ ਦਾ ਭਾਵ ਕਿ ਬੱਚਾ ਜੁੜ ਕੇ ਨਾ ਬੈਠੇ, ਇੱਕ ਦੂਜੇ ਦੇ ਉੱਤੇ ਨਾ ਚੜ੍ਹ ਕੇ ਬੈਠੇ। ਇੱਕ ਦਿਨ ਤੋਂ ਲੈ ਕੇ 30 ਦਿਨ ਤੱਕ ਤਾਂ ਜਮਾਂ 24 ਘੰਟੇ ਲਾਈਟ ਆਪਾਂ ਬੰਦ ਕਰਨੀ ਹੀ ਨਹੀਂ, ਠੀਕ ਹੈ। ਜੇ ਮਤਲਬ ਜਦੋਂ ਬੱਚਾ ਇੱਕ ਮਹੀਨੇ ਤੋਂ ਬਾਅਦ ਪਾਰ ਕਰ ਗਿਆ, ਉਦੋਂ ਗਰਮੀ ਹੋ ਜਾਂਦੀ ਆ, ਹੈ ਨਾ, ਪੱਲੀਆਂ ਪੁੱਲੀਆਂ ਚੱਕਦੇ। ਦਿਨੇ ਤਾਂ 12 ਘੰਟੇ ਲਾਈਟ ਰਹਿੰਦੀ ਹੋਈ ਆ ਤੇ ਸ਼ਾਮ ਨੂੰ 2 ਘੰਟੇ ਘਟਵਾ ਦੇ ਲਾਈਟ, 2 ਘੰਟੇ ਜਿਵੇਂ ਕੱਟ ਲਾਤਾ, ਹੈ ਨਾ, ਤੇ ਬੱਚੇ ਨੂੰ ਫੀਡ ਫੂਡ ਖਾਧੀ ਹੁੰਦੀ ਸ਼ਾਮ ਨੂੰ, ਕੱਟ ਲਾਤਾ 2 ਘੰਟੇ, ਥੋੜ੍ਹਾ ਲੇਟ ਲਾਈਟ ਨੂੰ ਲੇਟ ਛੱਡ ਦੇ 2 ਘੰਟੇ ਦੂਜੇ ਮਹੀਨੇ। ਤੀਜੇ ਮਹੀਨੇ ਫੇਰ 2 ਘੰਟੇ ਵਧਾ ਦੇ, 2 ਘੰਟੇ ਹੋਰ ਲੇਟ ਛੱਡ ਦੇ ਤੀਜੇ ਮਹੀਨੇ ਹੋਰ। ਤੇ ਚੌਥੇ ਮਹੀਨੇ ਜਦੋਂ ਮੁਰਗੀ ਮਤਲਬ ਆਂਡੇ 'ਤੇ ਆਉਣ ਵਾਲੀ ਹੋ ਜਾਂਦੀ ਆ, ਫੇਰ ਲਾਈਟ ਸਿਸਟਮ ਆਪਾਂ 16 ਘੰਟੇ, ਮੁਰਗੀ ਨੂੰ 16 ਘੰਟੇ ਲਾਈਟ ਚਾਹੀਦੀ ਹੁੰਦੀ ਆ ਆਂਡੇ ਵਾਸਤੇ।
16 ਘੰਟੇ ਦਿਨ ਦੀ ਤੇ ਰਾਤ ਦੀ ਮਿਲਾ ਕੇ ਆਪਾਂ 16 ਘੰਟੇ ਲਾਈਟ ਦੇਣੀ ਹੁੰਦੀ ਆ। ਇਹ ਆ ਆਪਣਾ ਲਾਈਟ ਸਿਸਟਮ, ਠੀਕ ਹੈ ਵੀਰੇ। 1 ਦਿਨ ਤੋਂ ਲੈ ਕੇ 30 ਦਿਨ ਦੇ ਬੱਚੇ ਨੂੰ 24 ਘੰਟੇ ਲਾਈਟ ਚਾਹੀਦੀ ਆ, ਇੱਦੂ ਵੱਡੇ ਨੂੰ ਘੱਟ ਲਾਈਟ ਚਾਹੀਦੀ ਆ, ਇੱਦੂ ਵੱਡੇ ਨੂੰ ਹੋਰ ਘੱਟ ਚਾਹੀਦੀ ਆ, ਠੀਕ ਹੈ। ਇਹ ਸਿਸਟਮ ਹੁੰਦਾ ਲਾਈਟ ਸਿਸਟਮ, ਇੱਦੂ ਬਾਅਦ ਘਟਦੀ ਘਟਦੀ ਜਾਂਦੀ ਆ ਲਾਈਟ ਸਿਸਟਮ। ਤੇ ਇਹ ਧਿਆਨ ਵਿੱਚ ਰੱਖਿਓ ਗੱਲ, ਜੇਕਰ ਮੁਰਗੀ ਤੋਂ ਆਂਡਾ ਪ੍ਰਾਪਤ ਕਰਨਾ, ਸਹੀ ਟਾਈਮ 'ਤੇ ਆਂਡਾ ਪ੍ਰਾਪਤ ਕਰਨਾ, ਵਧੀਆ ਆਂਡਾ ਪ੍ਰਾਪਤ ਕਰਨਾ। ਜੇ ਤੁਹਾਡੇ ਲਾਈਟ ਸਿਸਟਮ ਦੇ ਵਿੱਚ ਗੜਬੜ ਆ, ਜਾਂ ਤਾਂ ਲਾਈਟ ਜ਼ਿਆਦਾ ਦੇ ਰਹੇ ਹੋ ਮੁਰਗੀ ਨੂੰ, ਫਿਰ ਵੀ ਤੁਹਾਡੀ ਮੁਰਗੀ ਆਂਡਾ ਨਹੀਂ ਦੇਊਗੀ, ਤੇ ਜੇ ਘੱਟ ਦੇ ਰਹੇ ਹੋ ਫਿਰ ਵੀ ਨਹੀਂ ਆਂਡਾ ਦੇਊਗੀ। ਘੱਟ ਵੱਧ ਲਾਈਟ ਦੇ ਦੇਣ ਨਾਲ ਤੁਹਾਡੀ ਮੁਰਗੀ ਮਰ ਵੀ ਸਕਦੀ ਆ, ਕਿਉਂਕਿ ਆਂਡੇ ਦਾ ਸਾਈਜ਼ ਜਾਂ ਤਾਂ ਜਮਾਂ ਛੋਟਾ ਰਹੂਗਾ ਤੇ ਜੇ ਬਾਹਲਾ ਵੱਡਾ ਬਣ ਗਿਆ ਤਾਂ ਮੁਰਗੀ ਮਰ ਵੀ ਸਕਦੀ ਹੈ, ਠੀਕ ਹੈ ਨਾ ਵੀਰੇ। ਤੇ ਇਸੇ ਰਿਲੇਟਡ ਆਪਾਂ ਫੀਡ 'ਤੇ ਹੀ ਵੀਡੀਓ ਪਾਵਾਂਗੇ ਵੀ ਕਿਹੜੀ ਕਿਹੜੀ ਫੀਡ ਪਾਉਣੀ ਆ, ਕਿਹੜੀ ਕਿਹੜੀ ਉਮਰ ਦੇ ਵਿੱਚ ਕਿੰਨੀ ਕਿੰਨੀ ਫੀਡ ਪਾਉਣੀ ਆ, ਉਹ ਵੀ ਵੀਡੀਓ ਬਣਾਵਾਂਗੇ ਆਪਾਂ। ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।